ਉਰਦਾਸਪੁਰ ਦੇ ਕਸਬਾ ਬਹਿਰਾਮਪੁਰ ਦੇ ਵਿੱਚ ਉਸ ਵੇਲੇ ਸਥਿਤੀ ਕਾਫੀ ਉਲਝਦੀ ਨਜ਼ਰ ਆਈ ਜਦੋਂ ਇੱਥੇ ਇੱਕ ਛੱਪੜ ਦੇ ਵਿੱਚ 4 ਸਾਲਾਂ ਬੱਚੇ ਦੇ ਡੁੱਬਣ ਦੇ ਨਾਲ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਕਿ ਲੜਕੀ ਦੇ ਆਪਣੇ ਸਹੁਰੇ ਪਰਿਵਾਰ ਦੇ ਨਾਲ ਕਲੇਰ ਚੱਲਦਾ ਸੀ ਤੇ ਆਪਣੇ ਨਿੱਕੇ ਨਿਆਣੇ ਨੂੰ ਲੈ ਕੇ ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੇ ਸੀ ਜਿਸ ਦੌਰਾਨ ਇਹ ਹਾਦਸਾ ਵਾਪਰਿਆ ਤਾਂ ਫਿਰ ਸਾਰੇ ਪਰਿਵਾਰ ਦੇ ਵੱਲੋਂ ਲੜਕੀ ਪਰਿਵਾਰਕ ਮੈਂਬਰਾਂ ਦੇ ਉੱਤੇ ਜਾਣ ਬੁੱਝ ਕੇ ਬੱਚੇ ਦੇ ਨਾਲ ਅਜਿਹੀ ਘਟਨਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ ਦੂਜੇ ਪਾਸੇ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਵੀ ਬਿਆਨ ਸਾਹਮਣੇ ਆਇਆ ਉਹਨਾਂ ਕਹਿ ਕੇ ਅਚਾਨਕ ਹੀ ਇਹ ਹਾਦਸਾ ਵਾਪਰਿਆ ਰੋਟੀ ਪਾਣੀ ਖਾਧੀ ਬੱਚੇ ਤੈਨੂੰ ਸੌਂ ਗਿਆ ਉਹ ਵੀ ਲਾਗੇ ਸੌਂ ਗਿਆ ਉੱਠ ਕੇ ਇੱਧਰ ਆ ਗਿਆ ਇੱਧਰ ਕਿਤੇ ਫਿਰਦਾ ਫਿਰਦਾ ਵਿੱਚ ਜਾ ਪਿਆ ਅਹੀਂ ਸਾਰੇ ਨੂੰ ਲੱਭਦੇ ਸੀ ਤੇ ਬਾਅਦ ਸਾਰੇ ਲੱਭਣ ਦੇ ਇਹ ਕਿੱਦਾਂ ਨਹੀਂ ਲੱਭਾ ਫਿਰ 1:30 ਵਜੇ ਜਾਗ ਸੰ ਤੁਹਾਡਾ ਕੀ ਨਾਮ ਹੈ ਥੜੂਰਾ ਤੁਹਾਡਾ ਕੀ ਲੱਗਦਾ ਸੀ ਉੱਚਾ ਥੜੂਰਾ ਦੋਤਾ ਸੀ ਤੁਹਾਡਾ ਤੇ ਦੱਸਦੇ ਆ ਕਿ ਪਹਿਲਾਂ ਲੰਬੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਸੀ ਸਾਡੇ ਕੋਲ 3 ਸਾਲ ਤੋਂ ਹੈ ਇਹ ਕੀ ਕਾਰਨ ਸੀ ਇੱਥੇ ਰਹਿੰਦਾ ਕੋਈ ਕੇਸ ਚੱਲਦਾ ਪਿਆ ਜਾਂਦਾ ਅਦਾਲਤ ਕੇਸ ਚੱਲਦਾ ਸੀ ਤੁਹਾਡੀ ਬੇਟੀ ਦਾ ਤੇ ਦਮਾਦ ਦਾ ਜਿਸ ਕਰਕੇ ਉਹ ਕੇਸ ਹੱਲ ਨਹੀਂ ਹੋ ਜਿਹਾ ਹੈ। ਹਾਂ ਜੀ। ਉਹ ਜੇ ਅਦਾਲਤ ਚੱਲ ਰਹੀ ਹੈ ਨਾਲ। ਤੇ ਹੁਣ ਇਹ ਕਿਦਾਂ ਘਟਨਾ ਵਾਪਰੀ ਏ? ਬਸ ਕੀ ਕਹਿ ਸਕਦਾ। ਬੱਚਾ ਕਿੰਨਾ ਆ ਕੇ ਵੇਚ ਦਿੱ ਗਿਆ। ਇਹ ਇਦੋਂ ਉਹਨਾਂ ਲੱਭਦੇ ਰਿਹਾ ਮਗਰ ਉਹ ਆ ਕੇ ਦੇਖਿਆ ਤੇ ਧਰਨ ਗਿਆ। ਮਾਮਲਾ ਕੋਈ ਨਹੀਂ ਜੀ। ਲੜਕੀ ਆਪਣਾ ਇੱਥੇ ਆਪਣੇ ਏਕੇ ਘਰ ਰਹਿ ਰਹੀ ਸੀ। ਇਹ ਬੱਚਾ ਜਿਹੜਾ ਇੱਥੇ ਇਹਨਾਂ ਨੇ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਪਾਲਿਆ ਉਹਨੂੰ। ਰੋਜ਼ ਹੀ ਆਪਣੇ ਨਾਲ ਨਾਲ ਇੱਥੇ ਕੋਈ ਸਬਜ਼ੀ-ਸਬਜ਼ੀ ਦਾ ਕੰਮ ਕਰਦਾ ਇੱਥੇ ਰਹਿੰਦਾ ਰਿਹਾ। ਅੱਜ ਕੇ ਦੁਪਹਿਰ ਨੂੰ ਖਾਣਾ ਖਾ ਕੇ ਮੋਟਰ ਨੂੰ ਕੁੜੇਸ ਕਰ ਰਹੀ ਹੈ ਬੱਚਾ ਕਿ ਭੁਲੇਖੇ ਨਾਲ ਇਧਰ ਆ ਗਿਆ ਇੱਥੋਂ ਆ ਗਿਆ ਕਿ ਚੱਪੜ ਦੇ ਵਿੱਚ ਥੱਲੇ ਪਿਆ ਗਿਆ ਇਹਨਾਂ ਨੂੰ ਬਹੁਤ ਜਿਹਾ ਲੱਗਾ ਇਹਨਾਂ ਮੋਹੱਲੇ ਦੇ ਵਿੱਚ ਪੁਰਾ ਕਿਤੋਂ ਨਹੀਂ ਕਿਸੇ ਪੁਰਾ ਲੱਗਾ ਬਹੁਤ ਫਿਰਦੇ ਫਿਰਦੇ ਅੱਗੇ ਵੀ ਬੱਚਾ ਜੁਹੰਦਾ ਰਿਹਾ ਇੱਥੇ ਆਏ ਦਿਨ ਉਹ ਦੇਖਿਆ ਬੱਚਾ ਕਿ ਪਾਣੀ ਦੇ ਵਿੱਚ ਪਿਆ ਰਿਹਾ ਸੀ ਉਹ ਫਿਰ ਜਿਹੜੇ ਦੇਖਿਆ ਉਹਨਾਂ ਬਹੁਤ ਕੱਢਿਆ ਜੋ ਬੱਚਾ ਬਿਲਕੁਲ ਡੱਡੂ ਚੁੱਕਾ ਸੀ ਤੇ ਇਹਨਾਂ ਦਾ ਕੋਈ ਕੋਟ ਕੇਸ ਚੱਲ ਰਿਹਾ ਸੀ ਦੋਹਾਂ ਜੀਆ ਦਾ ਉਹ ਚੋ ਮੀਆਂ ਬੀਬੀ ਦਾ ਕੇਸ ਚੱਲਦਾ ਕੋਈ ਏਡੀ ਵੱਡੀ ਗੱਲ ਨਹੀਂ ਸੀ ਬੱਚਾ ਪਹਿਲੇ ਹੀ ਨਾਨਕਿਆਂ ਚ ਰਿਹਾ ਨੌਲ ਕਿੱਥੇ ਗਏ ਜੇ ਉਹਨਾਂ ਦਾ ਆਪੋਰਚ ਜੀ ਮੀਆਂ ਜੀ ਦਾ ਕੁਝ ਚੱਲਦਾ ਤੇ ਕਈ ਵਾਰੀ ਪੰਚਾਇਤ ਬੰਦੇ ਆਉਂਦੇ ਹੀ ਆ ਉਹ ਕੋਈ ਬੱਚੇ ਵਾਲੀ ਗੱਲ ਹੈ ਉਹ ਤੇ ਸਹਬ ਨੂੰ ਕੋਈ ਕੇਸ ਕੋਈ ਕਿਸੇ ਦਾ ਪਸੂਰ ਕੋਈ ਨਹੀਂ ਇਹ ਤੇ ਪੈਟਰਨ ਨਾਲ ਹੀ ਹੋ ਸਕਦਾ ਕਿਉਂਕਿ ਬੱਚਾ ਨੂੰ ਜਾਣ ਹੁਣ ਕੋਈ ਪਤਾ ਨਹੀਂ ਦੇ ਬਾਰੇ ਕਹਿ ਸਕਦੇ ਪਰ ਜਦੋਂ ਸਾਡਾ ਖਿਆਲ ਆ ਵੀ ਬੱਚਾ ਛੱਪੜ ਦੇ ਵਿੱਚ ਕਿਤੇ ਜਾਣ ਕੋ ਚੱਲਦਾ ਇਧਰ ਕਿਤੇ ਕੋਈ ਸੀਸੀਟੀਵੀ ਕੈਮਰਾ ਲੱਗੇ ਆ ਨਹੀਂ ਇੱਥੇ ਕੋਈ ਨਹੀਂ। ਉੱਥੇ ਜਦੋਂ ਇਸ ਘਟਨਾ ਬਾਰੇ ਪੁਲਿਸ ਨੂੰ ਪਤਾ ਲੱਗਿਆ ਤਾਂ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ। ਆਓ ਸੁਣਦੇ ਹਾਂ ਅਧਿਕਾਰੀਆਂ ਦਾ ਕੀ ਕਹਿਣਾ। ਪਰੌਣਾ ਦੇ ਘਰ ਦੇ ਵਿੱਚ ਤੋਂ ਉਹਦਾ ਜਿਹੜਾ ਫਾਦਰ ਹੈ ਤੇ ਮਦਰ ਹੈ ਉਹਨਾਂ ਦਾ ਆਪ ਵੀ ਡਿਸਪੂਟ ਚੱਲ ਰਿਹਾ। ਸੋ ਉਹਦੇ ਫਾਦਰ ਨੇ ਇਹ ਅਲੀਗੇਸ਼ਨ ਲਾ ਰਿਹਾ ਜੀ ਇਹਨਾਂ ਮਾਰਤਾ। ਸੋ ਆਪਾਂ ਮੌਕੇ ਤੇ ਪਹੁੰਚੇ ਹਾਂ। ਬਿਆਨ ਲਿਖ ਲਿਆ। ਸੋ ਆਪਾਂ ਇਹਦਾ ਪੋਸਟਮਾਰਟਮ ਕਰਾਵਾਂਗੇ ਅਕੋਰਡਿੰਗ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ। ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਮੀਨਵਾਇਲ ਆਪਾਂ ਸਟੇਟਮੈਂਟਸ ਲਿਖ ਰਹੇ ਹਾਂ। ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੌਕਾ ਦੇਖ ਰਹੇ ਹਾਂ ਸੋ ਐਸ ਪਰ ਲਾਅ ਜੋ ਇਨਵੈਸਟੀਗੇਸ਼ਨ ਕਹੇਗੀ ਜੋ ਕਸੂਰਵਰ ਪਾਇਆ ਜਾਏਗਾ ਉਸ ਖਿਲਾਫ ਕਾਰਵਾਈ ਕੀਤੀ ਜਾਵੇ ਖੈਰ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ ਚੁਲਿਆਂਦੀ ਹੈ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ